ਜੇ ਕੋਈ ਵੀ ਵੀਰ ਨਸ਼ਾ ਕਰਦਾ ਹੈ, ਅਸੀਂ ਉਹਨੂੰ ਨਸ਼ਾ ਛਡਾਵਾਂਗੇ। ਜੇ ਸਾਡੇ ਕੋਲ ਕੋਈ ਦਾਖਲ ਹੋਣਾ ਚਾਹੁੰਦਾ, ਉਹਦਾ ਜਿਹੜਾ ਮੈਡੀਕਲ ਹੋਊ, ਜੋ ਵੀ ਹੋਊਗਾ, ਅਸੀਂ ਫ੍ਰੀ ਕਰਾਵਾਂਗੇ ਆਪਦੇ ਕੋਲੋਂ।
ਸਾਡਾ ਭਰਾ ਵੈਸਕੀ, ਅਸੀਂ ਸਾਰੇ ਜੈਤੋ ਤੋਂ ਨਾਲ ਆਏ ਹਾਂ ਆਪਣੇ ਮੱਤੇ ਪਿੰਡ। ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਪਿੰਡ ਅਸੀਂ ਨਾਲ ਖੜ੍ਹੇ ਹਾਂ, ਤੁਹਾਨੂੰ ਕਦੋਂ ਵੀ ਲੋੜ ਪੈਂਦੀ ਹੈ ਨੂੰ ਫੋਨ ਲਾਓ, ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ। ਸਾਨੂੰ ਲੋੜ ਪੈਂਦੀ ਤੁਸੀਂ ਆਓਗੇ, ਕਿਉਂਕਿ ਸਾਡੀ ਹੁਣ 100 ਬੰਦਾ ਘੱਟੋ ਘੱਟ ਸਾਡੇ ਨਾਲ ਆ। ਜੈਤੋ ਵਿੱਚ ਸਾਨੂੰ ਇਹ ਜਿਹੜਾ ਸਾਡੇ ਸਮਾਨ ਵਿਕਦਾ ਉੱਥੇ ਅਸੀਂ ਕੱਲ੍ਹ ਵੀ ਬੰਦੇ ਫੜੇ ਆ, ਪੁਲਿਸ ਨੂੰ ਫੜਾਏ ਆ। ਅਸੀਂ ਸਿੱਧੀ ਵਾਰਨਿੰਗ ਦਿੰਦੇ ਆ, ਪਹਿਲੇ ਦੀ ਸਮਝਾਇਆ, ਹੁਣ ਡਾਂਗ ਫਿਰੂਗੀ। ਹੁਣ ਸਾਡੇ ਜੈਤੋ ਵਿੱਚ ਨਜਾਇਜ਼ ਵਿਕਦਾ। ਅਸੀਂ ਇਹ ਗੱਲ ਕਹਿਣੇ ਆ ਵੀ ਜਿਹੜਾ ਅੱਜ ਅਸੀਂ ਤੁਹਾਡੇ ਇਹਦੇ ਲਈ ਦੱਸਦੇ ਆ ਵੀ ਇਦੋਂ ਬਾਅਦ ਸਾਨੂੰ ਉੱਥੇ ਬੰਦਾ ਅਸੀਂ ਫੜ ਲਿਆ, ਅਸੀਂ ਛੱਡਣਾ ਨਹੀਂਗਾ, ਭਾਵੇਂ ਸਾਡਾ ਲਿਹਾਜੀ ਆ, ਭਾਵੇਂ ਕੋਈ ਮਰਜ਼ੀ ਆ। ਸਾਡੀ ਵਾਰਨਿੰਗ ਆ ਵੀ ਇਦੋਂ ਬਾਅਦ ਬਈ ਇਹਦਾ ਹਿਸਾਬ ਨਾਲ ਆਇਓ।
ਅਸੀਂ HIV ਦੇ ਟੈਸਟ ਕਰਦੇ ਹਾਂ ਬੱਚਿਆਂ ਦੇ। ਅਸੀਂ ਉਹਨਾਂ ਨੂੰ ਇਹ ਵੀ ਸਮਝਾਉਂਦੇ ਹਾਂ ਵੀ ਜਿਵੇਂ ਤੁਸੀਂ ਰਲ ਕੇ ਚਾਰ ਪੰਜ ਜਾਣੇ ਟੀਕਾ ਲਾਉਂਦੇ ਆ, ਜੇ ਇੱਕ ਸਿਰੰਜ ਨਾਲ ਇਹਨਾਂ ਨੇ ਲਾ ਲਿਆ, ਉਹੀ ਸਿਰੰਜ ਇਹ 10-10 ਦਿਨ ਸਾਂਭ ਕੇ ਰੱਖਦੇ ਆ, ਉਹਦੇ ਨਾਲ ਪੋਜ਼ੀਟਿਵ ਹੁੰਦੇ ਆ ਇਹ। ਨਾਲ ਆਪਦੀ ਜੇ ਕੋਈ ਮੈਰਿਡ ਹੁੰਦਾ, ਉਹ ਆਪਦੀ ਫੈਮਿਲੀ ਨੂੰ ਵੀ ਕਰਦਾ ਗਾਂਹ। ਜਦੋਂ ਲੇਡੀਜ਼ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹ ਬੱਚੇ ਵੀ ਮਤਲਬ ਕਿ ਪੋਜ਼ੀਟਿਵ ਹੋ ਜਾਂਦੇ ਆ।
ਮੱਤੇ ਪਿੰਡ ਵੀ ਸਾਰਾ ਪਿੰਡ ਇਕੱਠਾ ਹੋਇਆ ਆ। ਅਸੀਂ ਵੀ ਜਦੋਂ ਦਿਨ ਰਾਤ ਫੋਨ ਕਰਨਗੇ ਅਸੀਂ ਆਵਾਂਗੇ, ਸਾਨੂੰ ਕੋਈ ਚੱਕਰ ਨਹੀਂ।
ਮੈਂ ਅੱਜ ਤਾਂ ਹੀ ਆਇਆ ਚੱਲ ਕੇ, ਪਿੰਡ ਨੇ ਕਮੇਟੀ ਬਣਾਈ ਹੈ ਵੀ ਜਿਹੜਾ ਨਸ਼ਾ ਵੇਚਣ ਵਾਲੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਵਾਵਾਂਗੇ। ਇਹ ਸਾਨੂੰ ਜਦੋਂ ਵੀ ਕਿਸੇ ਨਸ਼ਾ ਵੇਚਣ ਵਾਲੇ ਇਤਲਾਹ ਦੇਣਗੇ, ਅਸੀਂ ਉਹ 'ਤੇ ਸਖਤ ਐਕਸ਼ਨ ਲਵਾਂਗੇ ਤੇ ਉਹਦੇ ਖਿਲਾਫ ਪੂਰੀ ਕਾਰਵਾਈ ਕਰਾਂਗੇ। ਜਦੋਂ ਦੱਸਣਗੇ ਸਾਨੂੰ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜੇ ਕੋਈ ਦੱਸਣਗੇ ਤਾਂ ਹੀ ਹੈ ਨਾ ਜੀ। ਜੇ ਕੋਈ ਆਪਾਂ ਨੂੰ ਕੋਈ ਧਮਕਾਉਂਦਾ ਜਾਂ ਕੋਈ ਆਪਾਂ ਨੂੰ ਧਮਕੀ ਦਿੰਦਾ, ਉਹਦੇ ਬਾਰੇ ਸਾਨੂੰ ਦੱਸੋ। ਜੇ ਸਾਨੂੰ ਤੁਸੀਂ ਕੋਈ ਦੱਸੋਗੇ ਤਾਂ ਫਿਰ ਅਸੀਂ ਉਹ 'ਤੇ ਐਕਸ਼ਨ ਲਵਾਂਗੇ।
ਸਾਡੇ ਪਿੰਡ ਦੇ ਪਹਿਲਾਂ ਕੋਈ ਚਲੋ ਡਰ ਹੋਊਗਾ ਮਨ 'ਚ, ਕਿਸੇ ਨੇ ਨਹੀਂ ਇਤਲਾਹ ਦਿੱਤੀ ਹੋਣੀ, ਪਰ ਮੈਂ ਆਪਦੇ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ, ਡਟ ਕੇ ਨਸ਼ੇ ਦੇ ਖਿਲਾਫ ਲੜਾਂ।
ਜਿਹੜੀ ਜੀਭ ਵਾਲੀ ਗੋਲੀ ਦੀ ਗੱਲ ਕਰਦੇ ਆ, ਇਹ 3 ਦਿਨਾਂ ਦੀ, 4 ਦਿਨਾਂ ਦੀ, ਜਿਹੜਾ ਵੀ ਜਾਂਦਾ ਇੱਕ ਵਾਰੀ ਆਪਣਾ ਟੈਸਟ ਕਰਾ ਲੈਂਦਾ, ਡੋਪ ਟੈਸਟ ਕਰਵਾ ਲੈਂਦਾ, ਉਹਦੀ ਗੋਲੀ ਜਿਹੜੀ ਹੈਗੀ ਇਹ ਲੱਗ ਜਾਂਦੀ ਆ। ਉਹ ਲੱਗ ਜਾਂਦੀ ਆ, ਉਹ ਆਪਦੀ ਘਰ ਵਾਲੀ ਦੀ ਵੀ ਨਾਲ ਲਵਾ ਲੈਂਦਾ ਕਈ ਵਾਰੀ ਜਾ ਕੇ। ਉਹ ਦੋ ਦੋ ਜੀ, ਤਿੰਨ ਤਿੰਨ ਜੀ ਲਵਾ ਲੈਂਦੇ ਆ। ਉਹ ਜਿਹਦਾ ਕਾਰਨ ਇਹ ਆ ਵੀ ਉਹ ਖਾਂਦੇ ਘੱਟ ਆ ਤੇ ਵੇਚਦੇ ਵੱਧ ਆ। ਔਰ ਉਹਨਾਂ ਵਿੱਚ ਸਾਡੇ ਕੋਲੇ ਕੁਝ ਇਹੋ ਜਿਹੇ ਵੀ ਹੈਗੇ ਆ, IDU ਹੈਗੇ ਆ, ਡਰੱਗ ਇੰਜੈਕਟਰ ਜਿਹੜੇ ਕਿ HIV positive ਹੈ। ਔਰ ਉਹ ਜਿਹੜੀ ਜੀਭ ਵਾਲੀ ਗੋਲੀ ਲੈਣ ਤਾਂ ਚਲੇ ਜਾ ਸਕਦੇ ਆ, ਪਰ ਜੇ ਸਾਨੂੰ ਸਾਥ ਪੂਰਾ ਮਿਲੇ, ਅਸੀਂ ਉਹਨਾਂ ਨੂੰ ਜਿਹੜੀ ਹੈਗੀ HIV ਦੀ ਦਵਾਈ ਇੱਥੋਂ ਪਿੰਡ ਤੱਕ ਪਹੁੰਚਾ ਕੇ ਵੀ ਜਾਂਦੇ ਆ। ਅਸੀਂ ਤਾਂ ਉਹਨਾਂ ਦੇ ਮੂੰਹ ਤੱਕ ਪਾਉਣ ਤੱਕ ਜਾਂਦੇ ਆ। ਔਰ ਇਹਦੇ ਵੱਲ 8 ਵਜੇ ਜਾ ਕੇ ਲਾਈਨ ਲਾ ਲੈਂਦੇ ਆ ਜੀਭ ਵਾਲੀ ਗੋਲੀ ਵੱਲ, ਔਰ ਇਹ ਦਵਾਈ ਲੈਣ ਨਹੀਂ ਜਾਂਦੇ। ਅਸੀਂ ਤਾਂ ਉਹਨਾਂ ਨੂੰ ਮਹੀਨੇ ਦੀ, 2 ਮਹੀਨਿਆਂ ਦੀ, ਜਿੰਨੇ ਟਾਈਮ ਦੀ ਵੀ ਹੈਗੀ ਉਹਨਾਂ ਨੂੰ ਦਵਾਈ ਪ੍ਰੋਵਾਈਡ ਕਰਾਉਂਦੇ ਆ। ਤਾਂ ਅਸੀਂ ਆਪਦੇ ਵੱਲੋਂ ਆਪਦੀ ਪੂਰੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਹੈਗਾ HIV ਪੀੜਤ ਹੈਗਾ, ਇਹ ਇੱਕ ਦੂਜੇ ਨਾਲ ਜਿਹੜੇ ਇੰਜੈਕਟ ਕਰਕੇ, ਸੂਈ ਸਾਂਝੀ ਕਰਕੇ ਇਹ ਜਿਹੜਾ ਅੱਗੇ ਬਿਮਾਰੀ ਨਾ ਫੈਲਾਵੇ।
ਬਹੁਤ ਪੈਸੇ ਲਾਏ ਆ, ਸੈਂਟਰ ਛੱਡੇ ਵੇ ਆ, ਜਮਾਂ ਨਹੀਂ ਛੱਡਦੇ ਗੇ ਨਸ਼ਾ। ਕੰਮ ਕਰਕੇ ਆਉਣੇ ਆ, ਉਦੋਂ ਜ਼ਿਆਦਾ ਖਰਾਬ ਕਰਦੇ ਆ, ਪੈਸੇ ਮੰਗਦੇ ਆ, ਤੰਗ ਕਰਦੇ ਆ।
SHO ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਵੀ ਕਿਸੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਖਾਂਦਾ ਜਾਂ ਕੋਈ ਵੇਚਦਾ ਜਾਂ ਜੀਭ ਵਾਲੀ ਗੋਲੀ ਕੋਈ ਵੇਚਦਾ, ਵਪਾਰ ਕਰਦਾ, ਤੇ ਸਾਨੂੰ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਉਹਦੇ ਤੇ ਫੌਰੀ ਜਾਣੀ ਕਿ ਐਕਸ਼ਨ ਲਿਆ ਜਾਊਗਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੱਤੇ ਦੇ ਵਿੱਚ। ਜਿਹੜਾ ਮੇਰੇ ਪਿੱਛੇ ਤੁਸੀਂ ਇਕੱਠ ਦੇਖ ਰਹੇ ਹੋ, ਇਹ ਕੋਈ ਆਮ ਲੋਕਾਂ ਦਾ ਇਕੱਠ ਨਹੀਂ। ਅੱਜ ਸਾਰਾ ਪਿੰਡ ਇਕੱਠਾ ਹੋਇਆ ਹੈ ਨਸ਼ੇ ਨੂੰ ਲੈ ਕੇ, ਜੋ ਕਿ ਲੋਕ ਚਿੱਟੇ ਨੂੰ ਬਹੁਤ ਲੈ ਕੇ ਤੰਗ ਹੋਏ ਨੇ। ਘਰ ਘਰ ਦੇ ਵਿੱਚ ਜਾਣੀ ਕਿ ਜਵਾਨਾਂ ਦੀਆਂ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਘਰ ਦਾ ਵੇਚ ਰਹੇ ਨੇ ਨੌਜਵਾਨ, ਸਮਾਨ ਚੱਕ ਚੱਕ ਕੇ ਵੇਚ ਰਹੇ ਨੇ। ਲੋਕ ਹੋ ਰਹੇ ਨੇ ਮਜਬੂਰ, ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ। ਅੱਜ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਨੇ, ਪਿੰਡ ਦੇ ਮੋਹਤਬਰ ਵਿਅਕਤੀ ਸਾਡੇ ਨਾਲ ਨੇ, ਨੌਜਵਾਨ ਸਭਾ ਸਾਡੇ ਨਾਲ ਨੇ। ਅੱਜ ਪੂਰੀ ਜਾਣਕਾਰੀ ਲਵਾਂਗੇ। ਅੱਜ ਸਾਰਾ ਪਿੰਡ ਜਾਣੀ ਕਿ ਨਸ਼ੇ ਨੂੰ ਲੈ ਕੇ ਪਿੰਡ ਦੇ ਵਿੱਚ ਰੈਲੀ ਕੱਢ ਰਿਹਾ। ਸਾਡੇ ਨਾਲ ਨੌਜਵਾਨ ਸਾਰੇ, ਪੁੱਛ ਲਾਂਗੇ, ਜਾਣਕਾਰੀ ਲਵਾਂਗੇ। ਕੀ ਨਾਂ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਜਿਹੜਾ ਅੱਜ ਤੁਸੀਂ ਮੱਤੇ ਦੇ ਵਿੱਚ ਇੱਕ ਰੈਲੀ ਕੱਢ ਰਹੇ ਹੋ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ, ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਨੌਜਵਾਨਾਂ ਦਾ ਨਗਰ ਪੰਚਾਇਤ ਵੱਲੋਂ ਸਾਰੇ ਰਲ ਕੇ, ਪੁਲਿਸ ਪ੍ਰਸ਼ਾਸਨ ਵੱਲੋਂ ਰਲ ਕੇ ਇਹ ਪਿੰਡ ਵਿੱਚ ਰੋਸ ਮਾਰਚ ਕਰ ਰਹੇ ਆ ਚਿੱਟੇ ਦੇ ਵਿਰੁੱਧ। ਜੇ ਕੋਈ ਵੀ ਵੀਰ ਨਸ਼ਾ ਕਰਦਾ, ਅਸੀਂ ਉਹਨੂੰ ਨਸ਼ਾ ਛਡਾਵਾਂਗੇ। ਜੇ ਸਾਡੇ ਕੋਈ ਦਾਖਲ ਹੋਣਾ ਚਾਹੁੰਦਾ, ਉਹਦਾ ਜਿਹੜਾ ਮੈਡੀਕਲ ਹੋਊ, ਜੋ ਵੀ ਹੋਊਗਾ, ਅਸੀਂ ਫ੍ਰੀ ਕਰਾਵਾਂਗੇ ਆਪਦੇ ਕੋਲੋਂ। ਤੇ ਇਹੀ ਨੌਜਵਾਨਾਂ ਨੂੰ ਬੇਨਤੀ ਆ ਸਾਡੀ ਤਾਂ ਵੀ ਵੱਧ ਤੋਂ ਵੱਧ ਵੀ ਸਾਡੇ ਨਾਲ ਜੁੜੋ। ਜੇ ਕੋਈ ਨਸ਼ਾ ਕਰਦਾ ਸਾਨੂੰ ਦੱਸੋ, ਅਸੀਂ ਉਸ ਤੇ ਆਪਦਾ ਪੂਰੀ ਕਾਨੂੰਨੀ ਕਾਰਵਾਈ ਜੋ ਪੁਲਿਸ ਰਾਹੀਂ ਜਾਂ ਆਪਦੇ ਰਾਹੀਂ ਅਸੀਂ ਕਰਾਂਗੇ ਉਹਦੇ ਤੇ। ਬਾਕੀ ਸਾਡੇ ਟੂਰਨਾਮੈਂਟ ਆਪਣੇ ਦੂਜਾ ਕਲੱਬ ਵੱਲੋਂ ਆਪਣੇ ਇੱਥੇ ਕੈਂਪ ਲੱਗ ਰਿਹਾ ਆਪਣੇ ਗਰਾਊਂਡ ਵਿੱਚ, ਸਵੇਰ ਸ਼ਾਮ ਗਰਾਊਂਡ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਜੁੜਨ ਇੱਧਰ। ਤੇ ਇਹੀ ਸਾਡੀ ਤਾਂ ਬੇਨਤੀ ਆ ਵੀ ਨਸ਼ਿਆਂ ਤੋਂ ਬਚੋ, ਤੇ ਅਸੀਂ ਨਸ਼ਿਆਂ ਖਿਲਾਫ ਹੀ ਇਹ ਰੈਲੀ ਅੱਜ ਕੱਢ ਰਹੇ ਹਾਂ।
ਇਹ ਨੌਜਵਾਨ ਜਿਹੜੇ ਸਾਡੇ ਕਰਨਾ ਚਾਹਣ ਤੇ ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਆ, ਠੀਕ ਹੈ ਨਾ? ਜੇ ਨਸ਼ਾ ਬੰਦ ਕਰਨ ਦੇ ਇੱਕ ਪਾਸੇ ਹੋ ਜਾ ਨੌਜਵਾਨ ਵੀ, ਆਪਾਂ ਪਿੰਡ ਪਿੰਡ ਇਹ ਮੁਹਿੰਮ ਵਿੱਢੀ ਜਾਵੇ ਖਤਮ ਕਰਨਾ, ਤੇ ਨਸ਼ਾ ਥੋੜੇ ਚਿਰ 'ਚ ਖਤਮ ਹੋ ਸਕਦਾ।
ਹਾਂਜੀ ਬਾਈ ਜੀ, ਆਪਾਂ ਚਾਹ ਕੇ ਕੁਛ ਵੀ ਕਰ ਸਕਦੇ ਹਾਂ। ਅਸੀਂ ਜੈਤੋ ਤੋਂ ਆਏ ਹਾਂ, ਸਾਡਾ ਭਰਾ ਵੈਸਕੀ, ਅਸੀਂ ਸਾਰੇ ਜੈਤੋ ਤੋਂ ਨਾਲ ਆਏ ਹਾਂ ਆਪਣੇ ਮੱਤੇ ਪਿੰਡ। ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਪਿੰਡ ਅਸੀਂ ਨਾਲ ਖੜ੍ਹੇ ਹਾਂ, ਤੁਹਾਨੂੰ ਕਦੋਂ ਵੀ ਲੋੜ ਪੈਂਦੀ ਆ ਨੂੰ ਫੋਨ ਲਾਓ, ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ। ਸਾਨੂੰ ਲੋੜ ਪੈਂਦੀ ਤੁਸੀਂ ਆਓਗੇ, ਕਿਉਂਕਿ ਸਾਡੀ ਹੁਣ 100 ਬੰਦਾ ਘੱਟੋ ਘੱਟ ਸਾਡੇ ਨਾਲ ਆ। ਜੈਤੋ ਵਿੱਚ ਸਾਨੂੰ ਇਹ ਜਿਹੜਾ ਸਾਡੇ ਸਮਾਨ ਵਿਕਦਾ ਉੱਥੇ ਅਸੀਂ ਕੱਲ੍ਹ ਵੀ ਬੰਦੇ ਫੜੇ ਆ, ਪੁਲਿਸ ਨੂੰ ਫੜਾਏ ਆ। ਅਸੀਂ ਸਿੱਧੀ ਵਾਰਨਿੰਗ ਦਿੰਨੇ ਆ, ਪਹਿਲੇ ਹੀ ਸਮਝਾਇਆ, ਹੁਣ ਡਾਂਗ ਫਿਰੂਗੀ, ਪੁਲਿਸ ਨੂੰ ਚੁਕਾਵਾਂਗੇ। ਜੇ ਇੱਥੇ ਵੀ ਕੋਈ ਬੰਦਾ ਵੇਚਦਾ ਜਾਂ ਧਮਕੀ ਦਿੰਦਾ ਵੀ ਤੁਹਾਡੇ ਘਰੇ ਵੜ ਜਾਂਗੇ ਜਾਂ ਕੁਛ ਵੀ, ਸਾਨੂੰ ਫੋਨ ਲਾਓ, ਅਸੀਂ ਨਾਲ ਖੜੇ ਆ। ਬਾਕੀ ਸਾਡੇ ਨਾਲ ਪੁਲਿਸ ਵਾਲੇ ਵੀ ਨਾਲ ਨੇ, ਠੀਕ ਆ। ਬਾਕੀ ਜਿੰਨੇ ਸਾਡੇ ਭਰਾ ਵੈਸਕੀ ਭਰਾ, ਹੋਰ ਸਾਰੇ ਜਿੰਨੇ ਭਰਾ ਸਾਡੇ ਨਾਲ ਆਗੇ, ਕਦੋਂ ਵੀ ਲੋੜ ਪੈਂਦੀ ਹੈ ਕਿਸੇ ਬੰਦੇ ਨੂੰ ਵੀ, ਕੋਈ ਧਮਕੀ ਦਿੰਦਾ ਵੀ ਤੁਸੀਂ ਦੱਸਿਆ ਤਾਂ ਮੈਂ ਤੁਹਾਨੂੰ ਐਂ ਕਰ ਦੂੰਗਾ, ਸਾਨੂੰ ਅੱਧੀ ਰਾਤ ਨੂੰ ਫੋਨ ਲਾਓ, ਅਸੀਂ ਅੱਧੀ ਰਾਤ ਨੂੰ ਵੀ ਆਵਾਂਗੇ। ਸਾਨੂੰ ਕੋਈ ਡਰ ਨਹੀਂ ਕਿਸੇ ਦਾ। ਜੇ ਕੋਈ ਸੋਚਦਾ ਵੀ ਅਸੀਂ ਡਰਾ ਲਾਂਗੇ, ਅਸੀਂ ਬਾਈ ਵੇਖਿਆ ਸਾਰਾ ਕੁਝ, ਸਾਨੂੰ ਪਤਾ ਕਿਵੇਂ ਛੱਡਣਾ। ਕੋਈ ਬੰਦਾ ਨਸ਼ਾ ਕਰਕੇ ਮਰ ਸਕਦਾ ਪਰ ਨਸ਼ਾ ਛੱਡ ਕੇ ਨਹੀਂ ਮਰਦਾ।
ਜੇ ਅਸੀਂ ਚਾਹੀਏ ਤਾਂ ਅਸੀਂ ਇਹ ਕੰਮ ਨੂੰ ਛੁਡਾ ਸਕਦੇ ਆਂਗੇ। ਹੁਣ ਸਾਡੇ ਜੈਤੋ ਵਿੱਚ ਨਜਾਇਜ਼ ਵਿਕਦਾ। ਅਸੀਂ ਇਹ ਗੱਲ ਕਹਿਣੇ ਆ ਵੀ ਜਿਹੜਾ ਅੱਜ ਅਸੀਂ ਤੁਹਾਡੇ ਇਹਦੇ ਲਈ ਦੱਸਦੇ ਆ ਵੀ ਇਦੋਂ ਬਾਅਦ ਸਾਨੂੰ ਉੱਥੇ ਬੰਦਾ ਅਸੀਂ ਫੜ ਲਿਆ, ਅਸੀਂ ਛੱਡਣਾ ਨਹੀਂਗਾ, ਭਾਵੇਂ ਸਾਡਾ ਲਿਹਾਜੀ ਆ, ਭਾਵੇਂ ਕੋਈ ਮਰਜ਼ੀ ਆ। ਸਾਡੀ ਵਾਰਨਿੰਗ ਆ ਵੀ ਇਦੋਂ ਬਾਅਦ ਬਈ ਇਹਦਾ ਹਿਸਾਬ ਨਾਲ ਆਇਓ। ਤੇ ਰਹੀ ਗੱਲ ਮੱਤੇ ਪਿੰਡ ਦੀ, ਇਹਨਾਂ ਨੂੰ ਕਦੋਂ ਵੀ ਲੋੜ ਪੈਂਦੀ ਆ, ਅੱਧੀ ਰਾਤ ਨੂੰ ਵੀ, ਕਈਆਂ ਕਿ ਪਿੰਡ ਵਾਲਿਆਂ ਨੂੰ ਥੋੜਾ ਡਰ ਹੁੰਦਾ ਵੀ ਸਾਨੂੰ ਤਾਂ ਰਾਤ ਨੂੰ ਘਰੇ ਵੜ ਜਾਣਗੇ, ਅਸੀਂ ਬਾਹਰਲੇ ਪਿੰਡ ਦੇ ਆ ਬਈ, ਸਾਨੂੰ ਫੋਨ ਲਾਓ, ਅਸੀਂ ਪਹੁੰਚਾਂਗੇ। ਜਿੰਨੇ ਜੋਗਿਆਂ ਨਾਲ ਖੜੇ ਆ। ਜੇ ਕੋਈ ਧਮਕੀ ਦਿੰਦਾ, ਵੇਖਾਂਗੇ ਕੋਈ ਵੀ ਕੀ ਬਣਦਾ ਗਾ।
ਹਾਂਜੀ ਭੈਣ ਜੀ।
ਹਾਂਜੀ ਸਰ, ਅਸੀਂ ਫਰੀਦਕੋਟ ਮੈਡੀਕਲ ਚੋਂ ਆਏ ਹਾਂ ਜੀ, NGO ਵਾਲੇ ਹਾਂ ਅਸੀਂ ਜੀ, ਤੇ ਮੈਨੂੰ 2 ਸਾਲ ਹੋ ਗਏ ਇਸ ਪਿੰਡ 'ਚ ਆਉਂਦੀ ਨੂੰ ਜੀ। ਇਹੋ ਜਿਹੇ ਨੌਜਵਾਨ ਵੀ ਹੈਗੇ ਆ ਜਿਹੜੇ ਮੇਰੇ ਕੋਲੇ ਪੋਜ਼ੀਟਿਵ ਆਏ HIV। ਅਸੀਂ HIV ਦੇ ਟੈਸਟ ਕਰਦੇ ਹਾਂ ਬੱਚਿਆਂ ਦੇ। ਅਸੀਂ ਉਹਨਾਂ ਨੂੰ ਇਹ ਵੀ ਸਮਝਾਉਂਦੇ ਹਾਂ ਵੀ ਜਿਵੇਂ ਤੁਸੀਂ ਰਲ ਕੇ ਚਾਰ ਪੰਜ ਜਾਣੇ ਟੀਕਾ ਲਾਉਂਦੇ ਆ, ਜੇ ਇੱਕ ਸਿਰੰਜ ਨਾਲ ਇਹਨਾਂ ਨੇ ਲਾ ਲਿਆ, ਉਹੀ ਸਿਰੰਜ ਇਹ 10-10 ਦਿਨ ਸਾਂਭ ਕੇ ਰੱਖਦੇ ਆ। ਉਹਦੇ ਨਾਲ ਪੋਜ਼ੀਟਿਵ ਹੁੰਦੇ ਆ ਇਹ। ਨਾਲ ਆਪਦੀ ਜੇ ਕੋਈ ਮੈਰਿਡ ਹੁੰਦਾ, ਉਹ ਆਪਦੀ ਫੈਮਿਲੀ ਨੂੰ ਵੀ ਕਰਦਾ ਗਾਂਹ। ਜਦੋਂ ਲੇਡੀਜ਼ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹ ਬੱਚੇ ਵੀ ਮਤਲਬ ਕਿ ਪੋਜ਼ੀਟਿਵ ਹੋ ਜਾਂਦੇ ਆ। ਤੇ ਜਿਹੜਾ ਅੱਜ ਪਿੰਡ ਵਾਲਿਆਂ ਨੇ ਉਪਰਾਲਾ ਕੀਤਾ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਹਾਂਜੀ, ਇਸ ਕਰਕੇ ਜੇ ਬੱਚੇ ਨਸ਼ਾ ਛੱਡਣਗੇ, ਅਸੀਂ ਵੀ ਇਹਨਾਂ ਦਾ ਸਹਿਯੋਗ ਦੇਵਾਂਗੇ। ਸਾਡੇ ਸਰ ਵੀ ਆਏ ਆ, ਸੁਪਰਵਾਈਜ਼ਰ ਸਰ ਵੀ ਆਏ ਆ, ਅਸੀਂ ਉਹ ਖੜੇ ਜੀ ਪਿੱਛੇ। ਹਾਂਜੀ, ਸਾਡਾ ਸਾਰਿਆਂ ਦਾ ਸਹਿਯੋਗ ਹੈ ਜੀ। ਜੋ ਜੋ ਟੈਸਟ ਅਸੀਂ ਕਰਦੇ ਹਾਂ HIV ਦੇ, ਉਹ ਬਿਲਕੁਲ ਫ੍ਰੀ। ਜੇ ਕੋਈ ਬੱਚਾ ਪੋਜ਼ੀਟਿਵ ਆਉਂਦਾ ਤਾਂ ਦਵਾਈ ਬਿਲਕੁਲ ਫ੍ਰੀ ਮਿਲਦੀ ਹੈ, ਉਹਦਾ ਕੋਈ ਪੈਸਾ ਨਹੀਂ। ਜੇ ਕੋਈ ਬੱਚਾ ਕਹਿੰਦਾ ਮੈਂ ਨਸ਼ਾ ਛੱਡਣਾ, ਦਾਖਲ ਹੋਣਾ, ਅਸੀਂ ਕਰਵਾਉਂਦੇ ਹਾਂ, ਉਹਦਾ ਕੋਈ ਮਤਲਬ ਕਿ ਚਾਰਜ ਨਹੀਂ ਲੱਗਦਾ।
ਜਿਹੜੀ ਇੱਕ ਨਸ਼ਾ ਛੁਡਾਉਣ ਨੂੰ ਲੈ ਕੇ ਤੁਹਾਡੇ ਵੱਲੋਂ ਜਾਣੀ ਕਿ ਗਵਰਨਮੈਂਟ ਵੱਲੋਂ ਜੀਭ ਵਾਲੀ ਗੋਲੀ ਚਲਾਈ ਗਈ ਹੈ, ਉਹ ਤਾਂ ਦੱਸਦੇ ਕਹਿੰਦੇ ਖਤਰਨਾਕ ਚਿੱਟੇ ਨਾਲੋਂ ਹੀ ਬਹੁਤ ਹੈ।
ਜੀ ਸਰ। ਹਾਂਜੀ, ਉਹਦੇ ਬਾਰੇ ਅਸੀਂ ਕਹਿ ਰਹੇ ਹਾਂ ਕਿ ਉਸਨੇ ਇੱਕ ਵਾਰ ਪ੍ਰੋਪਰ ਲੱਗ ਜਾਂਦੀ ਹੈ ਜਦੋਂ, ਤਾਂ ਉਹਦੀ ਡੋਜ਼ ਲਗਭਗ ਲਗਾਤਾਰ ਦੀ ਘਟਾਉਣੀ ਪੈਂਦੀ ਹੈ ਜੀ। ਜੇ ਤਾਂ ਆਪਾਂ ਡੋਜ਼ ਘਟਾਵਾਂਗੇ, ਜਾਂ ਤਾਂ ਪੇਸ਼ੈਂਟ ਐਡਮਿਟ ਕਰਨਾ ਪੈਂਦਾ ਜੀ, ਜਾਂ ਜੀ ਉਹਦੀ ਡੋਜ਼ ਘਟਾਉਣੀ ਪੈਂਦੀ ਆ। ਤਾਂ ਡੋਜ਼ ਘਟਾ ਘਟਾ ਕੇ ਤਾਂ ਆਪਾਂ ਨਸ਼ਾ ਛੁਡਾ ਸਕਦੇ ਹਾਂ ਜੀ ਉਹ ਚੀਜ਼ ਦਾ ਜੀ।
ਉਹ ਤਾਂ ਛੱਡਦੇ ਨਹੀਂ, ਉਹ ਤਾਂ ਸਿੱਖ ਦੇ ਲੱਗ ਗਏ, ਚਾਟ ਤੇ ਲੱਗ ਗਏ, ਪੁੱਠੀ ਚਾਟ ਲੱਗ ਗਈ। ਉਹ ਅੱਗੇ ਤਾਂ ਗਵਰਨਮੈਂਟ ਆ ਚਿੱਟਾ ਤਾਂ ਫੜਿਆ ਜਾਂਦਾ, ਗੋਲੀਆਂ ਵੀ ਫੜੀ ਜਾਂਦੀ ਆ, ਜੀਭ ਵਾਲੀ ਗੋਲੀ ਤਾਂ ਫੜੀ ਨਹੀਂ ਜਾਂਦੀ।
ਹਾਂਜੀ ਹਾਂਜੀ
ਉਹ ਤਾਂ ਸੰਗਤ ਦੀ ਕਈ ਲੋਕਾਂ ਨੇ ਤਾਂ ਵਪਾਰ ਚਲਾ ਲਿਆ, ਉੱਥੋਂ ਲਿਆਉਂਦੇ ਆ, ਕਾਰਡ ਬਣੇ ਆ ਤੇ ਲਿਆ ਗਾਂਹ ਤੂੰ ਮੈਥੋਂ ਲੈ ਲੈ, ਤੂੰ ਮੇਰਾ ਸਪਲਾਈ ਕਰੀ ਜਾਂਦੇ।
ਸਰ, ਅਸੀਂ
ਇੱਕ ਗੱਲ ਹੋਰ, ਹੁਣ ਤੁਸੀਂ ਦੇਖੋ ਕੋਟਕਪੂਰੇ ਅਸੀਂ ਜਾਂਦੇ ਆ ਨਾ, ਬਾਹਰ ਜਿਹੜੇ ਮੁੰਡੇ ਆ ਗੋਲੀਆਂ ਲੈ ਕੇ 100-100 ਰੁਪਏ ਦੀ ਗੋਲੀ ਵੇਚਦੇ ਆ, ਉਹਨਾਂ ਨੂੰ ਕੋਈ ਫੜਦਾ ਹੀ ਨਹੀਂ, ਉਹਨਾਂ ਨੂੰ ਤਾਂ ਕੋਈ ਫੜਦਾ ਹੀ ਨਹੀਂ। ਅਸੀਂ ਵੀ ਸ਼ਿਕਾਇਤ ਕਰਦੇ ਹਾਂ ਇਸ ਗੱਲ ਦੀ। ਉਹਨਾਂ ਨੂੰ ਜੇ ਕੋਈ ਫੜੇ ਹਨਾ, ਉਹ ਲੈ ਕੇ ਵੇਚ ਦਿੰਦੇ, ਆਪ ਤਾਂ ਉਹਨਾਂ ਨੇ ਖਾਣੀ ਆ, ਆਪ ਖਾਂਦੇ ਆ ਤੇ ਗਾਂਹ ਵੀ ਵੇਚਦੇ ਆ। ਤੁਸੀਂ ਇਹ ਦੱਸੋ 100 ਰੁਪਏ।
ਤੁਸੀਂ ਦਿੰਨੇ ਕਿਉਂ ਉਨੀਆਂ ਦਿਓ।
ਅਸੀਂ ਨਹੀਂ ਦਿੰਦੇ, ਸਾਡੇ ਉਹ 'ਚ ਕੋਈ ਅਥਾਰਟੀ, ਅਸੀਂ ਨਹੀਂ ਦਿੰਦੇ। ਹਾਂਜੀ, ਨਹੀਂ ਸਰ, ਹੁਣ ਅਸੀਂ ਦੇਣੀ ਹੈ, ਕਿਉਂਕਿ ਜੇ ਸਾਡੀ ਸੁਣਨਗੇ ਅਸੀਂ ਦੇਣੀ ਹੈ। ਹਾਂਜੀ ਹਾਂਜੀ, ਕਿਉਂਕਿ ਅਸੀਂ ਨਹੀਂ ਦਿੰਦੇ, ਸਾਡੇ ਕੋਲ ਕੋਈ ਅਥਾਰਟੀ ਨਹੀਂ ਉਹਦੀ। ਅਸੀਂ ਸਿਰਫ HIV ਦੇ ਟੈਸਟ ਕਰਦੇ।
ਓਟ ਸੈਂਟਰ ਤੋਂ ਗੋਲੀ ਮਿਲਦੀ ਆ, ਉਹ ਸਾਡਾ ਉਹਦੇ 'ਚ ਕੋਈ ਲਿੰਕ ਨਹੀਂਗਾ, ਨਾ ਹੀ ਅਸੀਂ ਗੋਲੀ ਲਾਉਂਦੇ। ਅਸੀਂ ਤਾਂ ਕਹਿੰਦੇ ਆ ਜੇ ਤੁਸੀਂ ਚਿੱਟਾ ਛੱਡਣਾ, ਗੋਲੀ ਵੀ ਨਹੀਂ ਲਾਉਣੀ। ਚਿੱਟਾ ਵੈਸੇ ਛੱਡ
ਚਿੱਟਾ ਫੇਰ ਉਹਦੇ ਚਾਟ ਪੁੱਠੀ ਪਾਤੀ ਨਾ, ਇੱਕ ਪਾਸੇ ਫੜ ਲਿਆ ਦੂਜੇ ਪਾਸੇ ਲਾਤਾ, ਉਹ ਨਸ਼ਾ ਕਾਹਦੇ ਛੜਾਇਆ ਗਵਰਨਮੈਂਟ?
ਹਾਂਜੀ, ਉਹ ਨਸ਼ਾ ਛੱਡਣਾ ਹੀ ਨਹੀਂ ਹੋਇਆ। ਉਹ ਤੇ ਫਿਰ ਗੋਲੀਆਂ ਵੀ ਤਾਂ ਪੈਸਿਆਂ ਦੀਆਂ ਹੀ ਆਉਣਗੀਆਂ।
ਪੈਸਿਆਂ ਦੀ ਆ।
ਉਹ ਜੇ ਉਹ ਨਹੀਂ ਦਿੰਦੇ ਓਟ ਸੈਂਟਰ ਵਾਲੇ ਤਾਂ ਉਹ ਮੁੱਲ ਲੈ ਕੇ ਖਾ ਲੈਂਦੇ ਆ। ਉਹ ਗੱਲ ਤਾਂ ਚਿੱਟਾ ਜੇ 300 ਦਾ 400 ਦਾ ਲਾਉਂਦੇ ਆ ਤੇ ਗੋਲੀ 200 ਦੀ 300 ਦੀ ਰੋਜ਼ ਲਿਆਉਂਦੇ ਆ।
ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਘੱਟ ਆ ਤੇ ਜਾਣੀ ਕਿ ਗੋਲੀਆਂ ਵਾਲੇ ਕਾਰਡ ਵੱਧ ਬਣੇ ਨੇ।
ਵੱਧ ਹੈ।
ਇਹ ਸਾਡਾ ਵੀਰ ਆ ਵਿਸਕੀ,
ਰਾਸ਼ਨ ਕਾਰਡ ਤਾਂ ਕੱਟ ਤੇ ਉਹ ਕਾਰਡ ਕੱਟੇ ਵੀ ਨਹੀਂ ਗੋਲੀਆਂ ਵਾਲੇ ਕਿਸੇ ਦੇ।
ਇਹ ਸਾਡਾ ਵਿਸਕੀ ਬਰਾੜ ਜੈਤੋ ਦਾ, ਜਿਨ੍ਹਾਂ ਨੇ ਜਾਣੀ ਕਿ ਮੁਹਿੰਮ ਵਿੱਢੀ ਹੋਈ ਆ, ਇਹਨਾਂ ਨੂੰ ਜਾਣੀ ਕਿ ਪਿੰਡਾਂ ਦੇ ਵਿੱਚੋਂ ਬਹੁਤ ਵਧੀਆ ਹੁੰਗਾਰਾ ਮਿਲਿਆ। ਅਸੀਂ ਚਾਹੁੰਦੇ ਆ ਵੀ ਜਿਹੜੇ ਨੌਜਵਾਨ ਇਹਨਾਂ ਦੇ ਨਾਲ ਜੁੜਨ, ਜਾਣੀ ਕਿ ਪਿੰਡਾਂ ਦੇ ਵਿੱਚ ਵਿਹਾਰ ਕਰਨ। ਜਿਹੜੇ ਸਾਡੇ ਜਵਾਨ ਗੋਲੀਆਂ ਤੇ ਲੱਗ ਰਹੇ ਆ, ਨਸ਼ੇ ਤੇ ਲੱਗ ਰਹੇ ਆ, ਟੀਕਿਆਂ ਤੇ ਲੱਗ ਰਹੇ ਆ, ਜਾਣੀ ਕਿ ਇਹਨਾਂ ਦੇ ਨਾਲ ਲੱਗ ਕੇ ਚੱਲੋਗੇ, ਆਪਾਂ ਪਿੰਡਾਂ ਦੇ ਪਿੰਡ ਇਕੱਠੇ ਹੋਵਾਂਗੇ, ਚਿੱਟੇ ਨੂੰ ਫੇਰ ਠੱਲ ਪਾਈ ਜਾ ਸਕਦੀ ਆ। ਅੱਜ ਤੁਸੀਂ ਮੱਤੇ ਪਿੰਡ ਦੇ ਵਿੱਚ ਪਹੁੰਚੇ ਹੋ, ਜਾਣੀ ਕਿ ਤੁਹਾਨੂੰ ਲੋਕਾਂ ਦਾ ਬਹੁਤ ਸਾਥ ਮਿਲਿਆ, ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਨਾ ਬਈ ਸਾਡਾ ਭਰਾ ਗੋਰੀ ਮੱਤਾ, ਇਹ ਮੁੰਡੇ ਨੇ ਕਮੇਟੀ ਬਣਾਈ ਸੀ ਪਿੰਡ 'ਚ। ਸਾਨੂੰ 2-3 ਦਿਨ ਹੋ ਗਏ, ਕਾਫੀ ਇਹਨੇ ਫੋਨ ਕੀਤੇ ਤੇ ਮੈਂ ਆਪਦੀ ਟੀਮ ਨੂੰ ਲੈ ਕੇ anti drug force Faridkot Shri Muktsar Sahib ਨੂੰ ਲੈ ਕੇ ਸਾਰੀ ਨੂੰ ਪਹੁੰਚਿਆ ਇੱਥੇ। ਇਹ ਭਰਾ ਦਾ ਸਾਨੂੰ ਪੂਰਾ ਸਾਥ ਆ ਵੀ ਸਾਨੂੰ ਵੀ ਇਹਦੀ ਲੋੜ ਆ, ਇਹਨੂੰ ਜਦੋਂ ਸਾਡੀ ਲੋੜ ਆ ਅਸੀਂ ਇਹਦੇ ਨਾਲ ਖੜ੍ਹੇ ਆ। ਠੀਕ ਹੈ ਜੀ। ਮੱਤੇ ਪਿੰਡ ਵੀ ਸਾਰਾ ਪਿੰਡ ਇਕੱਠਾ ਹੋਇਆ ਆ। ਅਸੀਂ ਵੀ ਜਦੋਂ ਦਿਨ ਰਾਤ ਫੋਨ ਕਰਨਗੇ ਅਸੀਂ ਆਵਾਂਗੇ, ਸਾਨੂੰ ਕੋਈ ਚੱਕਰ ਨਹੀਂ ਆ। ਆਪਣੇ SHO ਸਾਹਿਬ ਆ ਗਏ, ਸਾਨੂੰ ਇਹਨਾਂ ਦਾ ਪੂਰਾ ਸਾਥ ਆ।
ਹਾਂਜੀ ਸਰ ਜੀ, ਇਧਰ ਐਸਓ ਸਾਹਿਬ ਸਾਡੇ ਨਾਲ ਜੈਤੋ ਦੇ ਮਨੋਜ ਕੁਮਾਰ ਜੀ ਸ਼ਰਮਾ ਸਾਡੇ ਨਾਲ ਨੇ। ਸਰ ਜੀ, ਜਿਹੜੀ ਮੁਹਿੰਮ ਵਿਸਕੀ ਬਰਾੜ ਵੱਲੋਂ ਵਿੱਢੀ ਗਈ ਹੈ, ਜਾਣੀ ਕਿ ਪਿੰਡਾਂ ਦੇ ਵਿੱਚ ਜਾਣੀ ਕਿ ਇਕੱਠੇ ਹੋ ਰਹੇ ਨੇ, ਇਹਨਾਂ ਵੱਲੋਂ ਜਾਣੀ ਕਿ ਬਹੁਤ ਵਧੀਆ ਹੁੰਗਾਰਾ ਮਿਲਿਆ ਲੋਕਾਂ ਦਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਬਹੁਤ ਵਧੀਆ, ਬੜਾ ਵਧੀਆ ਐਫਰਟ ਹੈ ਜੀ ਵਿਸਕੀ ਬਰਾੜ ਵੱਲੋਂ ਅਤੇ ਅਸੀਂ ਵੀ ਇਹਨਾਂ ਦੇ ਨਾਲ ਹਾਂ। ਮੈਂ ਅੱਜ ਤਾਂ ਹੀ ਆਇਆ ਚੱਲ ਕੇ ਵੀ ਪਿੰਡ ਨੇ ਇੱਕ ਕਮੇਟੀ ਬਣਾਈ ਹੈ ਵੀ ਜਿਹੜਾ ਨਸ਼ਾ ਵੇਚਣ ਵਾਲੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਵਾਵਾਂਗੇ। ਇਹ ਸਾਨੂੰ ਜਦੋਂ ਵੀ ਕਿਸੇ ਨਸ਼ਾ ਵੇਚਣ ਵਾਲੇ ਇਤਲਾਹ ਦੇਣਗੇ, ਅਸੀਂ ਉਹ 'ਤੇ ਸਖਤ ਐਕਸ਼ਨ ਲਵਾਂਗੇ ਅਤੇ ਉਹਦੇ ਖਿਲਾਫ ਪੂਰੀ ਕਾਰਵਾਈ ਕਰਾਂਗੇ। ਅਸੀਂ ਇਸ ਗੱਲ ਲਈ ਪੂਰੀ ਯਾਨੀ ਗਰੰਟੀ ਦਿੰਦੇ ਹਾਂ ਅਸੀਂ।
ਨਹੀਂ, ਲੋਕਾਂ ਦੇ ਵਿੱਚ ਨਾ ਜਾਣੀ ਕਿ ਡਰੇ ਹੋਏ ਆ ਲੋਕ, ਕਹਿੰਦੇ ਆ ਵੀ ਜੇ ਕਿ ਚਿੱਟਿਆਂ ਦੀ ਸ਼ਿਕਾਇਤ ਕਰਦੇ ਆ, ਚਿੱਟੇ ਵਾਲੇ ਸਾਨੂੰ ਮਾਰਨ ਤੱਕ ਜਾਂਦੇ ਆ, ਧਮਕੀਆਂ ਦਿੰਦੇ ਆ, ਪੁਲਿਸ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਿੰਦਾ। ਇਹੋ ਜਿਹਾ ਅੱਗੇ ਤੋਂ ਤਾਂ ਨਹੀਂ ਕੁਛ ਹੋਊਗਾ ਸਰ ਜੀ?
ਨਹੀਂ, ਸਾਡੇ ਕੋਲ ਕਦੇ ਕਿਸੇ ਨੇ, ਮੇਰੇ ਕੋਲ ਅੱਜ ਤੱਕ ਮੱਤੇ ਦੇ ਕਿਸੇ ਬੰਦੇ ਨੇ ਕੋਈ ਕੰਪਲੇਂਟ ਨਹੀਂ ਕੀਤੀ ਵੀ ਸਾਨੂੰ ਕੋਈ ਧਮਕੀ ਮਿਲੀ ਹੈ ਜਾਂ ਸਾਡੇ ਕੋਲ ਕੋਈ ਆਇਆ ਸੀਗਾ ਜਾਂ ਅਸੀਂ ਸ਼ਿਕਾਇਤ ਕੀਤੀ ਸੀਗੀ। ਮੇਰੇ ਕੋਲ ਤਾਂ ਕਦੇ ਕਿਸੇ ਨੇ ਇਨਫੋਰਮੇਸ਼ਨ ਵੀ ਨਹੀਂ ਦਿੱਤੀ ਇਸ ਪਿੰਡ ਦੇ ਕਿਸੇ ਬੰਦੇ ਨੇ। ਜਦੋਂ ਦੱਸਣਗੇ ਸਾਨੂੰ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜੇ ਕੋਈ ਦੱਸਣਗੇ ਤਾਂ ਹੀ ਹੈ ਨਾ ਜੀ। ਜੇ ਕੋਈ ਆਪਾਂ ਨੂੰ ਕੋਈ ਧਮਕਾਉਂਦਾ ਜਾਂ ਕੋਈ ਆਪਾਂ ਨੂੰ ਧਮਕੀ ਦਿੰਦਾ, ਉਹਦੇ ਬਾਰੇ ਸਾਨੂੰ ਦੱਸੋ। ਜੇ ਸਾਨੂੰ ਤੁਸੀਂ ਕੋਈ ਦੱਸੋਗੇ ਤਾਂ ਫਿਰ ਅਸੀਂ ਉਹ 'ਤੇ ਐਕਸ਼ਨ ਲਵਾਂਗੇ, ਬਿਲਕੁਲ ਲਵਾਂਗੇ ਐਕਸ਼ਨ।
ਜਾਣੀ ਕਿ ਕਹਿਣ ਦਾ ਭਾਵ ਆ, ਤੁਹਾਡੇ ਵੱਲੋਂ ਖੁੱਲੇ ਦਰਵਾਜ਼ੇ ਆ, ਜਦੋਂ ਮਰਜ਼ੀ ਥਾਣੇ ਆਉਣ।
ਬਿਲਕੁਲ ਖੁੱਲੇ ਦਰਵਾਜ਼ੇ ਆ ਜੀ। ਮੈਂ ਤਾਂ ਹੀ ਆਪ ਅੱਜ ਆਇਆ। ਇਹਨਾਂ ਨੇ ਇੱਕ ਐਫਰਟ ਕੀਤਾ, ਵਧੀਆ ਐਫਰਟ ਆ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਜਦੋਂ ਮਰਜ਼ੀ ਇਹ ਸਾਡੇ ਤੋਂ ਕੰਮ ਲੈਣ, ਸਾਨੂੰ ਦੱਸਣ, ਜਦੋਂ ਸਾਨੂੰ ਇਤਲਾਹ ਦੇਣਗੇ ਅਸੀਂ ਉਸ 'ਤੇ ਸਖਤ ਐਕਸ਼ਨ ਲਵਾਂਗੇ।
ਸਰ ਜੀ, ਇੱਕ ਦੱਸੋ, ਜਿਵੇਂ ਇਹ ਕਹਿ ਰਹੇ ਵੀ ਚਿੱਟੇ ਜਿਹੜੀ ਇੱਕ ਨਿੱਕੀ ਜੀਭ ਵਾਲੀ ਗੋਲੀ ਹੈ, ਉਹ ਮੁੰਡੇ ਇਧਰੋਂ ਛੱਡ ਕੇ ਜਾਣੀ ਕਿ ਉਹ ਲਿਆਉਂਦੇ ਆ ਹਸਪਤਾਲਾਂ ਦੇ ਵਿੱਚੋਂ ਲਿਆ ਕੇ, ਉਹ ਜਾਣੀ ਕਿ ਗਾਂਹ ਵੇਚਦੇ ਆ, ਕਿ ਪੁਲਿਸ ਉਹ ਤੇ ਵੀ ਐਕਸ਼ਨ ਲਊਗੀ?
ਬਿਲਕੁਲ ਐਕਸ਼ਨ ਲਵਾਂਗੇ। ਜੇ ਸਾਨੂੰ ਉਹ ਵੀ ਗੋਲੀ ਮਿਲਦੀ, ਉਹ ਵੀ ਹੈ, ਜੇ ਗਾਂਹ ਵੇਚਣ ਵਾਸਤੇ ਨਹੀਂ ਗੀ, ਉਹ ਨਸ਼ਾ ਛਡਾਉਣ ਵਾਸਤੇ ਗੋਲੀ ਹੈ। ਜੇ ਕੋਈ ਗਾਂਹ ਉਹਨੂੰ ਵੇਚਦਾ ਲਿਆ ਕੇ, ਉਹ ਵੀ ਕਰਾਈਮ, ਅਸੀਂ ਉਹ 'ਤੇ ਵੀ ਐਕਸ਼ਨ ਲਵਾਂਗੇ।
ਜੀ।
ਐਸਓ ਸਾਹਿਬ ਕਹਿੰਦੇ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਜੇਕਰ ਸਾਨੂੰ ਕੋਈ ਜਾ ਕੇ ਦੱਸੂਗਾ, ਇਤਲਾਹ ਦੇਊਗਾ, ਸਹੀ ਇਤਲਾਹ ਹੋਵੇ ਤੇ ਉਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਊਗਾ।
ਹਾਂਜੀ, ਐਸਐਚਓ ਸਾਹਿਬ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ, ਸਾਰੀ ਪੁਲਿਸ ਪ੍ਰਸ਼ਾਸਨ ਦਾ। ਸਾਡੇ ਪਿੰਡ ਦੇ ਪਹਿਲਾਂ ਕੋਈ ਚਲੋ ਡਰ ਹੋਊਗਾ ਮਨ 'ਚ, ਕਿਸੇ ਨੇ ਨਹੀਂ ਇਤਲਾਹ ਦਿੱਤੀ ਹੋਣੀ, ਪਰ ਮੈਂ ਆਪਦੇ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ, ਡਟ ਕੇ ਨਸ਼ੇ ਦੇ ਖਿਲਾਫ ਲੜੂੰਗਾ ਜੀ। ਠੀਕ ਹੈ ਨਾ? ਜੇ ਕੋਈ ਨਸ਼ਾ ਵੇਚ ਆਊਗਾ ਤਾਂ ਉਹਦੀ ਇਨਫੋਰਮੇਸ਼ਨ ਮੈਂ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਰ ਨੂੰ, ਜਦੋਂ ਮੇਰਾ ਪਤਾ ਲੱਗੂਗਾ ਮੈਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਦੇਊਂਗਾ।
ਦੇਖੋ ਜੀ, ਮੈਂ ਗੱਲ ਕਰਨੀ ਚਾਹੁੰਦਾ, ਅਸੀਂ HIV AIDS control society Faridkot ਤੋਂ ਆ ਜੀ। ਔਰ ਜਿਹੜੀ ਜੀਭ ਵਾਲੀ ਗੋਲੀ ਦੀ ਗੱਲ ਕਰਦੇ ਆ, ਇਹ 3 ਦਿਨਾਂ ਦੀ, 4 ਦਿਨਾਂ ਦੀ, ਜਿਹੜਾ ਵੀ ਜਾਂਦਾ ਇੱਕ ਵਾਰੀ ਆਪਣਾ ਟੈਸਟ ਕਰਾ ਲੈਂਦਾ, ਡੋਪ ਟੈਸਟ ਕਰਵਾ ਲੈਂਦਾ, ਉਹਦੀ ਗੋਲੀ ਜਿਹੜੀ ਹੈਗੀ ਇਹ ਲੱਗ ਜਾਂਦੀ ਆ। ਉਹ ਲੱਗ ਜਾਂਦੀ ਆ, ਉਹ ਆਪਦੀ ਘਰ ਵਾਲੀ ਦੀ ਵੀ ਨਾਲ ਲਵਾ ਲੈਂਦਾ ਕਈ ਵਾਰੀ ਜਾ ਕੇ, ਉਹ ਦੋ ਦੋ ਜੀ, ਤਿੰਨ ਤਿੰਨ ਜੀ ਲਵਾ ਲੈਂਦੇ ਆ। ਉਹ ਜਿਹਦਾ ਕਾਰਨ ਇਹ ਆ ਵੀ ਉਹ ਖਾਂਦੇ ਘੱਟ ਆ ਤੇ ਵੇਚਦੇ ਵੱਧ ਆ। ਔਰ ਜਿਨ੍ਹਾਂ ਦੀ ਜੀਭ ਵਾਲੀ ਗੋਲੀ ਲੱਗੀ ਹੈ, ਉਹਨਾਂ ਦੀਆਂ ਵਾਰੀਆਂ ਬੰਨੀਆਂ ਹੁੰਦੀਆਂ ਵੀ 3 ਦਿਨ ਬਾਅਦ ਜਾਣਾ, 4 ਦਿਨ ਬਾਅਦ ਜਾਣਾ। ਔਰ ਉਹਨਾਂ ਵਿੱਚ ਸਾਡੇ ਕੋਲੇ ਕੁਝ ਇਹੋ ਜਿਹੇ ਵੀ ਹੈਗੇ ਆ, IDU ਹੈਗੇ ਆ, ਡਰੱਗ ਇੰਜੈਕਟਰ, ਜਿਹੜੇ ਕਿ HIV positive ਆ। ਔਰ ਉਹ ਜਿਹੜੀ ਜੀਭ ਵਾਲੀ ਗੋਲੀ ਲੈਣ ਤਾਂ ਚਲੇ ਜਾ ਸਕਦੇ ਆ, ਪਰ ਜੇ ਸਾਨੂੰ ਸਾਥ ਪੂਰਾ ਮਿਲੇ, ਅਸੀਂ ਉਹਨਾਂ ਨੂੰ ਜਿਹੜੀ ਹੈਗੀ HIV ਦੀ ਦਵਾਈ ਇੱਥੋਂ ਪਿੰਡ ਤੱਕ ਪਹੁੰਚਾ ਕੇ ਵੀ ਜਾਂਦੇ ਆ। ਅਸੀਂ ਤਾਂ ਉਹਨਾਂ ਦੇ ਮੂੰਹ ਤੱਕ ਪਾਉਣ ਤੱਕ ਜਾਂਦੇ ਆ ਵੀ ਤੁਸੀਂ ਕਹੋ ਤਾਂ ਤੁਹਾਡੇ ਰੋਜ਼ ਆ ਕੇ ਮੂੰਹ ਦੇ ਵਿੱਚ ਵੀ ਪਾ ਜਾ ਕਰਾਂਗੇ ਦਵਾਈ, ਤੁਸੀਂ ਦਵਾਈ ਖਾਣੀ ਹੈ। ਉਹ ਇਹਨੂੰ ਜ਼ਿਆਦਾ ਨਹੀਂ ਲੈਂਦੇ ਹੈਗੇ ਜਿਹੜਾ ਹੈਗਾ ਗਾ। ਔਰ ਇਹਦੇ ਵੱਲ 8 ਵਜੇ ਜਾ ਕੇ ਲਾਈਨ ਲਾ ਲੈਂਦੇ ਆ ਜੀਭ ਵਾਲੀ ਗੋਲੀ ਵੱਲ, ਔਰ ਇਹ ਦਵਾਈ ਲੈਣ ਨਹੀਂ ਜਾਂਦੇ। ਅਸੀਂ ਤਾਂ ਉਹਨਾਂ ਨੂੰ ਮਹੀਨੇ ਦੀ, 2 ਮਹੀਨਿਆਂ ਦੀ, ਜਿੰਨੇ ਟਾਈਮ ਦੀ ਵੀ ਹੈਗੀ ਆ, ਉਹਨਾਂ ਨੂੰ ਦਵਾਈ ਪ੍ਰੋਵਾਈਡ ਕਰਾਉਂਦੇ ਆ। ਤਾਂ ਅਸੀਂ ਆਪਦੇ ਵੱਲੋਂ ਆਪਦੀ ਪੂਰੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਹੈਗਾ HIV ਪੀੜਤ ਹੈਗਾ, ਇਹ ਇੱਕ ਦੂਜੇ ਨਾਲ ਜਿਹੜੇ ਇੰਜੈਕਟ ਕਰਕੇ, ਸੂਈ ਸਾਂਝੀ ਕਰਕੇ ਇਹ ਜਿਹੜਾ ਅੱਗੇ ਬਿਮਾਰੀ ਨਾ ਫੈਲਾਵੇ। ਤਾਂ ਮੈਂ ਸਾਰੇ ਪਿੰਡ ਵਾਲਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਡਾ ਵੀ ਤੁਸੀਂ ਪੂਰਾ ਸਹਿਯੋਗ ਕਰੋ। ਇੱਥੇ ਸਾਡੇ ਕਰਮਜੀਤ ਮੈਡਮ ਹੈਗੇ ਆ, ਉਹ ਇੱਥੇ ਆਉਂਦੇ ਆ, ਉਹਨਾਂ ਕੋਲ ਇਹ ਪਿੰਡ ਆ, ਉਹ ਪੂਰੇ ਪਿੰਡ ਨੂੰ ਕਵਰ ਕਰ ਰਹੇ ਆ। ਕਿਉਂਕਿ ਜਿਹੜੀ HIV ਦੀ ਹੈਗੀ ਹੈ ਜਿਹੜੀ ਪ੍ਰੋਬਲਮ, ਇਹ ਪਹਿਲਾਂ ਦੇ ਸਮੇਂ 'ਚ ਹੁੰਦਾ ਸੀ, ਇਹ ਪੂਰਾ ਡਰਦੇ ਹੁੰਦੇ ਸੀ, ਪਰ ਹੁਣ ਇਹ ਆਮ ਹੋਈ ਪਈ ਆ। ਜੇ ਕਹਿ ਲਓ ਵੀ ਪਿੰਡ ਦੇ ਵਿੱਚ 25 IDU ਆ, ਡਰੱਗ ਇੰਜੈਕਟਰ ਆ, ਤੇ ਉਹਨਾਂ ਦੇ ਵਿੱਚੋਂ ਕੋਈ 5-7 ਜਣਿਆਂ ਨੂੰ ਤਾਂ HIV ਪੱਕੀ ਹੈਗੀ ਹੈਗੀ ਆ। ਕੋਈ ਵੀ ਅਜਿਹਾ ਪਿੰਡ ਨਹੀਂ ਹੋਣਾ ਜਿਹੜੇ ਪਿੰਡ 'ਚ HIV ਦੀ ਪ੍ਰੋਬਲਮ ਨਾ ਹੋਵੇ, ਬਿਮਾਰੀ ਨਾ ਹੋਵੇ। ਤਾਂ ਸੋ ਮੈਂ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ ਆ।
ਜੀ, ਓਕੇ। ਮਾੜਾ ਜਿਹਾ ਸਾਡੀਆਂ ਭੈਣਾਂ ਨਾਲ ਇਹਨੇ ਪੁੱਛ ਲਈਏ, ਚਿੱਟੇ ਨੂੰ ਲੈ ਕੇ ਤੁਸੀਂ ਭੈਣਾਂ ਕਿੰਨੀਆਂ ਕੁ ਤੰਗ ਆ, ਜਿਹੜੇ ਘਰਾਂ ਦੇ ਵਿੱਚੋਂ ਸੁਣ ਲਿਆ ਸੀ ਜਿਹੜੇ ਜਵਾਕ ਚੱਕ ਚੱਕ ਕੇ ਸਮਾਨ ਵੇਚ ਰਹੇ ਨੇ?
ਬਹੁਤ ਵੀਰ ਜੀ, ਬਹੁਤ ਪੈਸੇ ਲਾਏ ਆ, ਸੈਂਟਰ ਛੱਡੇ ਵੇ ਆ, ਜਮਾਂ ਨਹੀਂ ਛੱਡਦੇ ਗੇ ਨਸ਼ਾ। ਕੰਮ ਕਰਕੇ ਆਉਣੇ ਆ, ਉਦੋਂ ਜ਼ਿਆਦਾ ਖਰਾਬ ਕਰਦੇ ਆ, ਪੈਸੇ ਮੰਗਦੇ ਆ, ਤੰਗ ਕਰਦੇ ਆ, ਚੀਜ਼ਾਂ ਵੇਚਦੇ ਆ ਘਰੋਂ। ਪਿੰਡ ਦੇ ਬੰਦੇ ਹੀ ਇੱਥੇ ਚੀਜ਼ਾਂ ਧਰਾਉਂਦੇ ਆ, ਜ਼ਿਮੀਂਦਾਰ ਵੀ ਧਰਾਉਂਦੇ ਆ, ਵਿਹੜੇ ਵਾਲੇ ਵੀ ਧਰਾਉਂਦੇ ਆ, ਜਿਨ੍ਹਾਂ ਕੋਲੇ ਰੁਪਈਏ, ਜਿਨ੍ਹਾਂ ਦੇ ਬੱਚੇ ਚੰਗੇ ਆ।
ਚੰਗੇ ਬੱਚੇ ਆਪਾਂ ਵੀ ਬਣਾ ਸਕਦੇ ਜੇ ਆਪਾਂ ਚੰਗੇ। ਅੱਜ ਜਾਣੀ ਕਿ ਮੱਤੇ ਦੇ ਵਿੱਚ ਬਹੁਤ ਭਾਰੀ ਇਕੱਠ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਪਹੁੰਚਿਆ ਇੱਥੇ। ਪੁਲਿਸ ਪ੍ਰਸ਼ਾਸਨ ਵੱਲੋਂ ਜਾਣੀ ਕਿ ਐਸਐਚਓ ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਵੀ ਕਿਸੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਖਾਂਦਾ ਹੈ ਜਾਂ ਕੋਈ ਵੇਚਦਾ ਜਾਂ ਜੀਭ ਵਾਲੀ ਗੋਲੀ ਕੋਈ ਵੇਚਦਾ, ਵਪਾਰ ਕਰਦਾ ਤੇ ਸਾਨੂੰ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਉਹਦੇ ਤੇ ਫੌਰੀ ਜਾਣੀ ਕਿ ਐਕਸ਼ਨ ਲਿਆ ਜਾਊਗਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਧੰਨਵਾਦ।